ਹੱਥ 'ਚ ਬਾਟਾ ਰੱਖਦੇ ਸੀ, ਟੱਲ ਪਾ ਕੇ ਰੱਖਦੇ ਸੀ ਵੀ ਜਿੱਥੇ ਵੀ ਟੱਲ ਵਜਾ ਕੇ ਲੋਕਾਂ ਨੂੰ ਇਕੱਠੇ ਕਰ ਲੈਣਾ, ਔਰ ਬੱਚਿਆਂ ਬਾਰੇ ਉਹਨਾਂ ਦੇ ਪਿੱਛੇ ਸਰਦੀਆਂ ਦੇ ਵਿੱਚ, ਠੰਡ ਦੇ ਵਿੱਚ ਉਹ ਨੰਗੇ ਪੈਰੀਂ ਮਤਲਬ ਖੜੇ ਹੋ ਕੇ ਕਿੰਨੇ ਕਿੰਨੇ ਘੰਟੇ ਤੋਂ ਬਾਟੇ ਦੇ ਵਿੱਚ ਲੋਕਾਂ ਲਈ ਦਾਨ ਮੰਗਦੇ।
ਮਨ ਚਾਹੇ ਢੰਗ ਦੇ ਨਾਲ ਕੰਮ ਕਰਨ ਦਾ ਪਹਿਲੀ ਵਾਰੀ ਜ਼ਿੰਦਗੀ ਦੇ ਵਿੱਚ ਮੌਕਾ ਮਿਲਿਆ।
ਬਹੁਤ ਜਨਮ ਬਿਛਰੇ ਥੇ ਮਾਧੋ।
I don't have words. Thank you so much.
ਜਿਹੜੀ ਅਸੀਂ ਕਹਾਣੀ ਕਹਿਣ ਜਾ ਰਹੇ ਹਾਂ, ਉਹ ਤਾਂ ਬਹੁਤ ਸੋਹਣੀ ਹੈ। ਜੇ ਕਿਤੇ ਚੂਕ ਹੋਏਗੀ ਤੇ ਸਾਡੀ ਚੂਕ ਹੈ।
ਮੈਂ ਆਡੀਅੰਸ ਨੂੰ ਕਹਿੰਦੀ ਹਾਂ ਵੀ ਉਹ ਮਨੁੱਖਾ ਜਨਮ ਵਿੱਚ ਆ ਕੇ ਆਪਣਾ ਫਰਜ਼ ਪਛਾਣਨ ਕਿ ਅਸੀਂ ਕਾਹਦੇ ਲਈ ਇਸ ਸੰਸਾਰ ਦੇ ਵਿੱਚ ਆਏ ਹਾਂ।
ਮਾਧੋ ਇਹ ਜਨਮ ਤੁਮਹਾਰੇ ਲੇਖੇ, ਇਹ ਜਨਮ ਤੁਮਹਾਰੇ ਲੇਖੇ।
ਜੇ ਪੰਜਾਬੀ ਸਿਨੇਮਾ ਇੱਕ ਬੱਚਾ ਹੈ ਤਾਂ ਇਹ ਬੱਚਾ ਅੱਜ ਇੱਕ ਨਵਾਂ ਕਦਮ ਰੱਖਣ ਜਾ ਰਿਹਾ, ਸ਼ਾਇਦ ਇੱਕ ਨਵੀਂ ਜ਼ਮੀਨ ਤੇ ਇੱਕ ਨਵੀਂ ਹਰਕਤ ਕਰਨ ਜਾ ਰਿਹਾ। ਪੰਜਾਬੀ ਸਿਨੇਮਾ ਵਿੱਚ ਪਹਿਲੀ ਵਾਰ ਬਣੀ ਹੈ ਇੱਕ ਬਾਇਓਪਿਕ ਫਿਲਮ 'ਇਹ ਜਨਮ ਤੁਮਹਾਰੇ ਲੇਖੇ, ਜਿਹੜੀ ਆਧਾਰਿਤ ਹੈ ਪਿੰਗਲਵਾੜਾ ਸਥਾਪਿਤ ਕਰਨ ਵਾਲੇ ਭਗਤ ਪੂਰਨ ਸਿੰਘ ਦੀ ਜ਼ਿੰਦਗੀ ਤੇ। ਪੰਜਾਬੀ ਸਿਨੇਮਾ ਨੇ ਇਸ ਕਹਾਣੀ ਨੂੰ, ਇਸ ਸਬਜੈਕਟ ਨੂੰ ਕਿਵੇਂ ਐਕਸਪੈਰੀਮੈਂਟ ਕੀਤਾ ਹੈ ਇਹਦੇ ਨਾਲ ਤੇ ਕਿਵੇਂ ਇਹਨੂੰ ਐਕਸਪਲੋਰ ਕੀਤਾ ਹੈ, ਕਿਵੇਂ ਇਹਨੂੰ ਟਰੀਟ ਕੀਤਾ ਹੈ, ਇਹ ਅੱਜ ਅਸੀਂ ਤੁਹਾਨੂੰ ਦੱਸਾਂਗੇ। ਅਸੀਂ ਫਿਲਹਾਲ ਆਏ ਹਾਂ ਫਿਲਮ ਦੇ ਪ੍ਰੀਮੀਅਰ ਤੇ, ਸੋ ਵਿਦਆਊਟ ਵੇਸਟਿੰਗ ਐਨੀ ਟਾਈਮ ਅਸੀਂ ਚੱਲਦੇ ਹਾਂ ਪ੍ਰੀਮੀਅਰ ਤੇ, ਤੁਹਾਨੂੰ ਦੱਸਾਂਗੇ ਪੰਜਾਬੀ ਸਿਨੇਮਾ ਨੇ ਇਸ ਕਹਾਣੀ ਨੂੰ ਕਿੰਨੀ ਦਿਲਚਸਪੀ ਨਾਲ ਪਰਦੇ ਤੇ ਵਿਖਾਇਆ।
ਕੈਸੇ ਆਰਤੀ ਹੋਏ ਤੇਰੀ, ਕੈਸੇ ਆਰਤੀ ਹੋਏ, ਭਵਖੰਡ ਨਾ ਤੇਰੀ ਆਰਤੀ। ਕੈਸੇ ਆਰਤੀ ਹੋਏ, ਭਵਖੰਡ ਨਾ ਤੇਰੀ ਆਰਤੀ। ਗਗਨ ਮੇ ਥਾ ਗਗਨ।
ਪਿੰਗਲਵਾੜੇ ਲਈ ਦਾਨ ਦਿਓ ਜੀ।
ਤੂੰ ਜਾਂਦਾ ਕਿਉਂ ਨਹੀਂ? ਨਾ ਮੰਗਦਿਆਂ ਸ਼ਰਮ ਨਹੀਂ ਆਉਂਦੀ ਤੈਨੂੰ? ਹੱਟਾ ਕੱਟਾ ਹੈ, ਰੱਬ ਨੇ ਹੱਥ ਪੈਰ ਵੀ ਦਿੱਤੇ ਐ।
ਰੱਬ ਨੇ ਮੈਨੂੰ ਹੱਥ ਪੈਰ ਦਿੱਤੇ ਨੇ, ਮੇਰੇ ਪਰਿਵਾਰ ਨੂੰ ਨਹੀਂ ਦਿੱਤੇ।
ਤੇ ਕਿੱਡਾ ਕੁ ਵੱਡਾ ਤੇਰਾ ਪਰਿਵਾਰ?
ਵੱਖਰਾ ਪ੍ਰੋਜੈਕਟ ਰਿਹਾ ਔਰ ਬਹੁਤ ਜਜ਼ਬਾਤੀ ਪ੍ਰੋਜੈਕਟ ਔਰ ਮੇਰੇ ਦਿਲ ਦੇ ਬਹੁਤ ਨਜ਼ਦੀਕ ਜਿਹੜਾ ਪ੍ਰੋਜੈਕਟ ਹੈ, ਉਹ ਜੇ ਹੋਏ ਤਾਂ ਉਹ ਇਹ ਜਨਮ ਤੁਮਹਾਰੇ ਲੇਖੇ ਹੈ।
ਫਾਈਨਲ ਡੇ ਹੈ ਅੱਜ, ਪ੍ਰੀਮੀਅਰ ਹੈ ਫਿਲਮ ਦਾ, ਤੇ ਕਿੰਨੀ ਐਕਸਾਈਟਮੈਂਟ ਹੈ ਤੇ ਕੀ ਐਕਸਪੈਕਟੇਸ਼ਨਸ ਨੇ?
ਜੀ। ਡਰ ਵੀ ਹੈ ਤੇ ਬਾਕੀ ਇੱਕ ਵਿਸ਼ਵਾਸ ਤਾਂ ਹੈ, ਕਿਉਂਕਿ ਅਸੀਂ ਕੋਸ਼ਿਸ਼ ਕੀਤੀ ਹੈ ਕਿ ਜਿਸ ਤਰ੍ਹਾਂ ਭਗਤ ਪੂਰਨ ਸਿੰਘ ਜੀ ਦੀ ਜ਼ਿੰਦਗੀ ਸੀ, ਉਸੇ ਤਰ੍ਹਾਂ ਦੀ ਫਿਲਮ ਬਣਾਈ ਜਾਵੇ, ਉਸੇ ਤਰ੍ਹਾਂ ਦੀ ਸਾਦਗੀ ਹੋਏ, ਜੋ ਜਿਸ ਤਰ੍ਹਾਂ ਦਾ ਸੰਗੀਤ, ਜਿਸ ਤਰ੍ਹਾਂ ਦੀ ਸਾਊਂਡ ਉਹਨਾਂ ਨੂੰ ਪਸੰਦ ਸੀ, ਉਸ ਤਰ੍ਹਾਂ ਦੀ ਸਾਊਂਡ ਜਿਹੜੀ ਹੈ ਉਹ ਫਿਲਮ ਦੇ ਵਿੱਚ ਹੋਏ।
ਅੱਜ ਮੈਂ ਤੈਨੂੰ ਬਹੁਤ ਵੱਡੀ ਜ਼ਿੰਮੇਵਾਰੀ ਸੌਂਪ ਰਿਹਾ। ਇਸ ਬੱਚੇ ਦੀ ਪਰਵਰਿਸ਼ ਤੂੰ ਕਰੇਗਾ।
ਮੇਰੇ ਧੰਨ ਭਾਗ ਜੀ।
ਪਵਨ ਚਵਰੋਂ ਪਵਨ ਚਵਰੋਂ ਕਰੇ ਸਗਲ ਬਨ ਰਾਇ ਫੂਲੰਤ ਜੋਤੀ।
ਪਹਿਲਾਂ ਇੱਕ ਡਾਕੂਮੈਂਟਰੀ ਬਣਾਈ ਸੀ ਇਹਨਾਂ ਦੇ ਉੱਤੇ, ਭਗਤ ਜੀ ਤੇ। ਉਹ ਡਾਕੂਮੈਂਟਰੀ ਬਣਾਉਣ ਤੋਂ ਬਾਅਦ ਉਹਨਾਂ ਨੂੰ ਇੱਦਾਂ ਲੱਗਾ ਵੀ ਜਿਵੇਂ ਇਹ ਜਿਹੜੀ ਫਿਲਮ ਹੈ, ਇੱਕ ਡਾਕੂਮੈਂਟਰੀ ਵਿੱਚ ਜਿਹੜੀ ਇਹ ਨਹੀਂ ਸਮਾ ਸਕਦੀ। ਔਰ ਸਾਨੂੰ ਹੁਣ ਫਿਲਮ ਬਣਾਉਣ ਤੋਂ ਬਾਅਦ ਇੱਦਾਂ ਲੱਗ ਰਿਹਾ ਕਿ ਜਿਵੇਂ ਇਹ ਤੇ ਫਿਲਮ ਦੇ ਵਿੱਚ ਇੰਨੇ 2.5 ਘੰਟਿਆਂ ਥੋੜ੍ਹੀ ਐਡੀ ਵੱਡੀ ਸ਼ਖਸੀਅਤ ਨੂੰ ਅਸੀਂ ਬਿਆਨ ਕਰ ਸਕਦੇ ਹਾਂ, ਬਲਕਿ ਤੁਸੀਂ ਉੱਥੇ ਪਿੰਗਲਵਾੜੇ ਜਾਓਗੇ ਨਾ, ਤੁਹਾਨੂੰ ਲੱਗਦਾ ਹਰ ਬੱਚੇ ਦੇ ਪਿੱਛੇ ਇੱਕ ਕਹਾਣੀ ਹੈ ਔਰ ਹਰ ਬੱਚੇ ਦੇ ਉੱਤੇ ਇੱਕ ਇੱਕ ਫਿਲਮ ਬਣ ਸਕਦੀ ਹੈ, ਜਿਵੇਂ ਉੱਥੇ ਔਰ ਜਿਹਨੂੰ ਸਮੇਟ ਕੇ ਉਹ ਸਾਰੇ ਬੈਠੇ ਆ।
ਇਹਨਾਂ ਲਈ ਖੈਰ ਮੰਗਣ ਚੱਲ, ਇਹਨਾਂ ਲਈ ਖੈਰ ਮੰਗਣ ਚੱਲ।
ਜਿਸ ਪਿੰਗਲਵਾੜੇ ਦੀ ਕਹਾਣੀ ਅਸੀਂ ਬਚਪਨ ਤੋਂ ਸੁਣਦੇ ਆਏ ਹਾਂ, ਜਿਸ ਭਗਤ ਪੂਰਨ ਸਿੰਘ ਨੂੰ ਅਸੀਂ ਸੁਣ ਸੁਣ ਕੇ ਉਹਨਾਂ ਦੀ ਕਹਾਣੀਆਂ ਆਪਾਂ ਨੂੰ ਪ੍ਰਾਊਡ ਫੀਲ ਹੁੰਦਾ, ਉਸ ਭਗਤ ਪੂਰਨ ਸਿੰਘ, ਉਸ ਮਹਾਨ ਸ਼ਖਸੀਅਤ ਦੀ ਜ਼ਿੰਦਗੀ ਨੂੰ ਅੱਜ ਪਰਦੇ ਤੇ ਜਿਉਣ ਜਾ ਰਹੇ ਨੇ। I think ਜਿਉ ਚੁੱਕੇ ਨੇ, ਹੁਣ ਸਭ ਨੂੰ ਵੇਖਣ ਦਾ ਮੌਕਾ ਮਿਲੇਗਾ।
ਅੱਜ ਸਭ ਨੂੰ ਵੇਖਣ ਦਾ ਮੌਕਾ ਮਿਲੇਗਾ
ਪਵਨ ਰਾਜ ਜੀ, ਹਾਂਜੀ, ਤਾਂ it's like exam ਡੇ ਅਸੀਂ ਕਹਿ ਸਕਦੇ ਹਾਂ ਅੱਜ, ਹੈ ਨਾ?
ਜੀ। ਅੱਜ ਹੈਗਾ ਐਗਜ਼ਾਮ ਡੇ ਔਰ ਸਾਨੂੰ ਕੰਟੈਂਟ ਦੀ ਕੋਈ ਸਟ੍ਰੈਸ ਨਹੀਂ ਹੈ। ਕੰਟੈਂਟ ਜਿਹੜੀ ਅਸੀਂ ਕਹਾਣੀ ਕਹਿਣ ਜਾ ਰਹੇ ਹਾਂ, ਉਹ ਤਾਂ ਬਹੁਤ ਸੋਹਣੀ ਹੈ। ਜੇ ਕਿਤੇ ਚੂਕ ਹੋਏਗੀ ਤੇ ਸਾਡੀ ਚੂਕ ਹੈ। ਔਰ ਪਰ ਫਿਰ ਤੋਂ ਮੈਂ ਪ੍ਰੈਸ ਦੇ ਬਹੁਤ ਬਹੁਤ ਧੰਨਵਾਦ, ਹਾਲੇ ਤੱਕ ਜਿਹੋ ਜਿਹਾ ਸਪੋਰਟ ਪ੍ਰੈਸ ਨੇ ਸਾਨੂੰ ਕੀਤਾ ਇਸ ਫਿਲਮ ਵਾਸਤੇ। ਔਰ ਇਹ ਬਹੁਤ ਹੀ ਖਾਸ ਫਿਲਮ ਹੈ, ਕਿਉਂਕਿ ਜੋ ਕਹਾਣੀ ਕਹੀ ਜਾ ਰਹੀ ਹੈ, ਮੈਂ ਬਾਰ-ਬਾਰ ਕਹਿਣਾ, ਪੂਰੇ ਪਰਿਵਾਰ ਨਾਲ ਜਾਇਆ ਜੇ, ਆਪਣੇ ਬੱਚਿਆਂ ਨੂੰ ਜ਼ਰੂਰ ਲਿਜਾਇਆ ਜੇ, ਇਹ ਬਹੁਤ ਜ਼ਰੂਰੀ ਹੈ। ਔਰ ਜੇ ਪਸੰਦ ਆਏ ਤੇ ਸਭ ਨੂੰ ਕਿਹਾ ਜੇ ਜਾਣ ਵਾਸਤੇ।
ਕਹਾਣੀ ਬਹੁਤ ਖੂਬਸੂਰਤ ਹੈ, ਫਿਲਮ ਬਹੁਤ ਹੀ ਖਾਸ ਹੈ, ਇਸ ਵਿੱਚ ਕੋਈ ਸ਼ੱਕ ਨਹੀਂ। ਪੰਜਾਬੀ ਸਿਨੇਮਾ, I think ਇਹ ਬੱਚਾ ਥੋੜ੍ਹਾ ਜਿਹਾ ਵੱਡਾ ਵੀ ਹੋਇਆ, ਇਹਨੇ ਵੀ ਕੁਝ ਐਕਸਪੈਰੀਮੈਂਟ ਨਵਾਂ ਕੀਤਾ। ਕੀ ਐਕਸਪੈਕਟੇਸ਼ਨਸ ਨੇ ਤੇ ਕਿੰਨੀ ਐਕਸਾਈਟਮੈਂਟ ਹੈ?
ਐਕਸਾਈਟਮੈਂਟ ਤਾਂ ਹੈ, ਐਕਸਪੈਕਟੇਸ਼ਨ ਤਾਂ ਤੁਸੀਂ ਜਦੋਂ ਕਿਸੇ ਕੰਮ ਨਾਲ ਜੁੜਦੇ ਹੋ, ਸਪੈਸ਼ਲੀ ਮੈਂ ਹਮੇਸ਼ਾ ਕੋਸ਼ਿਸ਼ ਕਰਨਾ ਕਿ ਥੋੜ੍ਹਾ ਵੱਖਰਾ ਵੱਖਰਾ ਤਰ੍ਹਾਂ ਦਾ ਕੰਮ ਕਰਾਂ, ਤੇ ਐਕਸਪੈਕਟੇਸ਼ਨ ਇਹੀ ਰਹਿੰਦੀ ਹੈ ਕਿ ਆਡੀਅੰਸ ਵੀ ਸਪੋਰਟ ਕਰਨ, ਲੋਕਾਂ ਨੂੰ ਪਸੰਦ ਆਏ।
ਬਿਲਕੁਲ।
ਔਰ ਕੋਈ ਵੀ ਆਰਟਿਸਟ ਜਿਸਲੇ ਪਿੱਠ ਥਪਥਪਾਈ ਜਾਂਦੀ ਹੈ, ਤੁਹਾਡਾ ਕੰਮ ਦੀ ਤਾਰੀਫ ਹੁੰਦੀ ਤਾਂ ਚੰਗਾ ਲੱਗਦਾ ਹੀ ਹੈ। ਔਰ ਸ਼ੁਰੂਆਤ ਤੋਂ ਪਹਿਲੇ ਜਿਹੜੇ ਜਿਵੇਂ ਤੁਸੀਂ ਕਿਹਾ ਐਗਜ਼ਾਮ ਦੀ ਤੁਕ ਤੁਕ, ਉਹ ਵੀ ਹੁੰਦੀ ਹੈ। ਪਰ ਫਿਰ ਤੋਂ ਮੈਂ ਸਾਰੇ ਆਡੀਅੰਸ ਨੂੰ ਇਲਤਜਾ ਕਰਾਂਗਾ ਕਿ ਚੰਗਾ ਸਿਨੇਮਾ ਨੂੰ ਸਪੋਰਟ ਕਰਨ ਵਾਸਤੇ ਤੁਹਾਨੂੰ ਵੀ ਐਫਰਟ ਕਰਕੇ ਆਉਣਾ ਪਏਗਾ, ਤਾਂ ਕਿ ਅਸੀਂ ਹੋਰ ਇਹੋ ਜਿਹੀ ਅਲੱਗ-ਅਲੱਗ ਕਹਾਣੀਆਂ ਲਿਆ ਸਕੀਏ, ਇਹੋ ਜਿਹਾ ਸਿਨੇਮਾ ਬਣਾ ਸਕੀਏ। ਔਰ ਤੁਹਾਨੂੰ ਪਤਾ ਹੋਏ ਕਿ ਵੇਖਣ ਵਾਲੇ ਹੈਗੇ ਨੇ, ਜਦ ਕਿ ਮੈਂ ਹਮੇਸ਼ਾ ਕਹਿੰਦਾ ਕਿ ਪੰਜਾਬ ਦੇ ਆਡੀਅੰਸ ਉਹ ਅੱਛੀ ਕਹਾਣੀਆਂ ਦੇ ਭੁੱਖੇ ਹੈਗੇ ਨੇ, ਇਸ ਟਾਈਮ ਉਹਨਾਂ ਨੂੰ ਲੋੜ ਹੈ, ਉਹ ਵੇਖਣਾ ਚਾਹੁੰਦੇ ਨੇ। ਤੇ ਸ਼ਾਇਦ ਸਾਡੀ ਇੰਡਸਟਰੀ ਤਰਫੋਂ ਹੀ ਹੋ ਰਿਹਾ ਸੀ ਕਿ ਅਸੀਂ ਇੱਕ ਤਰ੍ਹਾਂ ਦੇ ਕਰ ਰਹੇ ਸੀ, ਪਰ ਹੁਣ ਦੌਰ ਸ਼ੁਰੂ ਹੋ ਗਿਆ ਦੇਖੋ ਅਲੱਗ-ਅਲੱਗ ਕਹਾਣੀਆਂ ਦਾ, ਤੇ ਤੁਹਾਡੀ ਸਪੋਰਟ ਚਾਹੀਦੀ ਹੈ। ਆ ਕੇ ਵੇਖਿਆ ਜੇ ਆਪਣੇ ਪਰਿਵਾਰ ਸਮੇਤ, ਬੱਚਿਆਂ ਨੂੰ ਜ਼ਰੂਰ ਲਿਆਇਆ ਜੇ। ਔਰ ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ, ਜੈ ਹਿੰਦ।
ਮੈਂ ਨੈਣੀ ਨੀਂਦ ਨਾ ਆਵੇ ਜੀਓ, ਮੈਂ ਨੈਣੀ ਨੀਂਦ ਨਾ ਆਵੇ ਜੀਓ, ਭਾਵੇ ਅੰਨ ਨਾ ਪਾਣੀ।
ਭਗਤ ਪੂਰਨ ਸਿੰਘ ਜੀ ਦੀ ਮਾਤਾ ਦਾ ਕਿਰਦਾਰ ਜਿਨ੍ਹਾਂ ਨੇ ਨਿਭਾਇਆ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਆਪਣੀ ਮਿਹਨਤ ਪਰਦੇ ਤੇ ਵੇਖ ਕੇ ਕਿਵੇਂ ਲੱਗਿਆ?
ਬਹੁਤ ਅੱਛਾ ਲੱਗਾ ਔਰ ਤੁਸੀਂ ਦੇਖ ਹੀ ਰਹੇ ਹੋ ਆਡੀਅੰਸ ਦਾ ਰਿਸਪਾਂਸ ਕਿੱਦਾਂ ਦਾ ਸੀ। ਇੰਨੀ ਟੱਚਿੰਗ ਕਰੈਕਟਰ ਹੀ ਬਹੁਤ ਟੱਚਿੰਗ ਸੀ। ਔਰ ਸਭ ਤੋਂ ਵੱਡੀ ਗੱਲ ਹੈ, ਜਦੋਂ ਅਸੀਂ ਇਸ ਕਰੈਕਟਰ ਨੂੰ ਪਲੇ ਕਰ ਰਹੇ ਸੀਗੇ ਔਰ ਉਸ ਵੇਲੇ ਵੀ ਕੋਈ ਐਸਾ ਸੀਨ ਨਹੀਂ ਸੀਗਾ ਜਿਸ ਵਿੱਚ ਸਾਨੂੰ ਗਲਿਸਰੀਨ ਦੀ ਜ਼ਰੂਰਤ ਪਈ ਹੋਵੇ ਮੈਨੂੰ। ਮਤਲਬ ਇੰਨੇ ਪਿਆਰੇ ਸੀਨ ਸੀਗੇ ਔਰ ਜਦੋਂ ਬੰਦਾ ਉਸ ਸੀਨ ਨੂੰ ਕਰਦਾ ਹੈ ਤੇ ਅੰਦਰੋਂ ਲੱਗਦਾ ਕਿ ਮਤਲਬ ਸਾਡੇ ਨਾਲ ਆਪਣੇ ਆਪ ਨਾਲ ਬੀਤ ਰਹੀ ਹੈ। ਔਰ ਮੈਂ ਇਸ ਸਭ ਤੋਂ ਵੱਡੀ ਗੱਲ ਇਹ ਹੈ ਕਿ ਮੈਂ ਗਲਿਸਰੀਨ ਨਹੀਂ ਯੂਜ਼ ਕੀਤੀ।
ਅੱਜ ਮੈਂ ਤੈਨੂੰ ਬਹੁਤ ਵੱਡੀ ਜ਼ਿੰਮੇਵਾਰੀ ਸੌਂਪ ਰਿਹਾ। ਇਸ ਬੱਚੇ ਦੀ ਪਰਵਰਿਸ਼ ਤੂੰ ਕਰੇਗਾ।
ਮੇਰੇ ਧੰਨ ਭਾਗ ਜੀ।
ਪਵਨ ਚਵਰੋਂ ਕਰੇ ਸਗਲ ਬਨ ਰਾਇ ਫੂਲੰਤ ਜੋਤੀ।
ਜਿੰਨੇ ਮਹਾਨ ਉਹ ਸ਼ਖਸ ਸੀਗੇ ਕਿ ਦੁਨੀਆ ਵਿੱਚ ਹੀ ਕੌਣ ਇਹੋ ਜਿਹਾ ਵੀ, ਸੱਚਮੁੱਚ ਮੈਂ ਇਹ ਸੋਚਦੀ ਹਾਂ ਕਿ ਦੁਨੀਆ ਨੂੰ ਜਾਣਨਾ ਚਾਹੀਦਾ ਉਹਨਾਂ ਵਾਸਤੇ ਕਿ ਹਿੰਦੁਸਤਾਨ ਵਿੱਚ, ਪੰਜਾਬ ਵਿੱਚ ਕੋਈ ਇਹੋ ਜਿਹਾ ਵੱਡਾ ਬੰਦਾ ਹੋਇਆ। ਤੇ ਖਾਸ ਕਰਕੇ ਜਿਨ੍ਹਾਂ ਨੇ ਫਿਲਮ ਬਣਾਈ ਹੈ, ਹਰਜੀਤ ਸਿੰਘ ਜੀ, ਹੋਰ ਸਾਰੇ ਜਿਹੜੇ ਇੰਨੀ ਖੂਬਸੂਰਤੀ ਨਾਲ ਐਂਡ ਜਿਹੜੇ ਹੀਰੋ ਨੇ, ਉਹਨਾਂ ਨੇ ਇੰਨੀ ਵਧੀਆ ਤਰ੍ਹਾਂ ਮਤਲਬ ਇਹਨਾਂ ਨੂੰ ਸ਼ੋਅ ਕੀਤਾ ਫਿਲਮ ਨੂੰ। ਇਹ ਪੰਜਾਬੀ ਸਿਨੇਮੇ ਦਾ ਕੱਦ ਬਹੁਤ ਉੱਚਾ ਹੈ। ਲੋਕਾਂ ਨੂੰ ਲੱਗਦਾ ਪੰਜਾਬੀ ਫਿਲਮ ਇਹੋ ਜਿਹੀ ਵੀ ਹੋ ਸਕਦੀ ਹੈ। It's really great ਕਿ ਕੁਝ ਨਹੀਂ ਕਹਿ ਸਕਦੇ।
ਮੈਂ ਤਾਂ ਬਹੁਤ ਜ਼ਿਆਦਾ ਭਾਵੁਕ ਹੋ ਗਿਆ, ਮੈਂ ਕੁਝ ਕਹਿ ਨਹੀਂ ਸਕਦਾ ਇਹਦੇ ਬਾਰੇ।
ਬਹੁਤ ਜ਼ਿਆਦਾ ਗਾਈਡੈਂਸ ਹੈ ਜੀ ਇਸ 'ਚ, ਅਤੇ ਦੇਖ ਕੇ ਲੱਗਦਾ ਕਿ ਇਹੋ ਜਿਹੇ ਬੰਦੇ ਵੀ ਐਗਜ਼ਿਸਟ ਕਰਦੇ ਨੇ ਇੱਥੇ।
ਕੀ ਦੱਸਾਂ ਮੈਂ, ਮਤਲਬ ਕੁਝ ਵਰਡਸ ਹੀ ਨਹੀਂ ਹੈਗੇ। Actually we are not humans, I can like I must say, because ਅਸਲੀ ਇਨਸਾਨ ਭਗਤ ਪੂਰਨ ਸਿੰਘ ਜੀ ਸੀ। ਜ਼ਿੰਦਗੀ ਦਾ ਅਸਲੀ ਮੋਟਿਵ ਕੀ ਆ, ਇਨਸਾਨੀਅਤ ਕੀ ਆ। I don't have words. Thank you so much.
ਮੈਨੂੰ ਮੂਵੀ ਬਹੁਤ ਚੰਗੀ ਲੱਗੀ, ਬਹੁਤ ਇਮੋਸ਼ਨਲ ਸੀ ਮੂਵੀ। I think ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਊਗੀ ਐਂਡ ਸਭ ਨੂੰ ਸਿੱਖਣਾ ਚਾਹੀਦਾ ਹੈ ਇਸ ਮੂਵੀ ਨਾਲ।
ਕਿ ਯੂਥ ਆਪਣੇ ਰਸਤੇ ਤੋਂ ਭਟਕ ਰਿਹਾ, ਉਹਨੂੰ ਰਸਤੇ 'ਤੇ ਵਾਪਸ ਲੈ ਕੇ ਆਉਣ ਲਈ, ਉਹਨੂੰ ਝੰਜੋੜਨ ਲਈ, ਉਹਨੂੰ ਉਹਦੇ ਡਿਊਟੀਆਂ ਦੱਸਣ ਲਈ ਕਿ ਉਹਦੀ ਕੀ ਡਿਊਟੀਆਂ ਨੇ ਆਪਣੇ ਪੇਰੈਂਟਸ ਪ੍ਰਤੀ, ਆਪਣੀ ਸੁਸਾਇਟੀ ਪ੍ਰਤੀ, ਆਪਣੀ ਫੈਮਿਲੀ ਪ੍ਰਤੀ, ਆਪਣੀ ਕਮਿਊਨਿਟੀ ਪ੍ਰਤੀ, ਆਪਣੀ ਕੰਟਰੀ ਪ੍ਰਤੀ ਜਾਂ ਐਜ਼ ਅ ਹਿਊਮੈਨਿਟੀ ਪ੍ਰਤੀ।
ਮੈਂ ਨੈਣੀ ਨੀਂਦ ਨਾ ਆਵੇ ਜੀਓ, ਮੈਂ ਨੈਣੀ ਨੀਂਦ ਨਾ ਆਵੇ ਜੀਉ, ਭਾਵੈ ਅੰਨ ਨਾ ਪਾਣੀ।
ਪੰਜਾਬ 1984 ਦੀ ਕਾਮਯਾਬੀ ਤੋਂ ਬਾਅਦ ਪੰਜਾਬੀ ਦਰਸ਼ਕਾਂ ਨੇ ਇਹ ਗੱਲ ਪ੍ਰੂਵ ਕਰ ਦਿੱਤੀ ਕਿ ਉਹ ਸਿਰਫ ਕਾਮੇਡੀ ਵਿੱਚ ਹੀ ਇੰਟਰਸਟਿਡ ਨਹੀਂ ਨੇ, ਬਲਕਿ ਸੀਰੀਅਸ ਸਿਨੇਮਾ ਨੂੰ ਵੀ, ਪੰਜਾਬ ਦੀ ਭਾਵੁਕ ਕਹਾਣੀਆਂ ਨੂੰ ਵੀ ਪਰਦੇ ਤੇ ਵੇਖਣਾ ਚਾਹੁੰਦੇ ਨੇ। ਫਿਲਮ 'ਇਹ ਜਨਮ ਤੁਮਹਾਰੇ ਲੇਖੇ ਦੀ ਸਕਸੈਸ ਹੁਣ ਤੈਅ ਕਰੇਗੀ ਕਿ ਪੰਜਾਬੀ ਆਡੀਅੰਸ ਬਾਇਓਪਿਕ ਵਰਗੇ ਸਬਜੈਕਟਸ ਨਾਲ ਡੀਲ ਕਰਨ ਲਈ ਕਿੰਨੀ ਹੱਦ ਤੱਕ ਤਿਆਰ ਹੈ ਤੇ ਕਿੰਨਾ ਸਪੋਰਟਿੰਗਲੀ ਬਾਇਓਪਿਕ ਨੂੰ ਐਕਸੈਪਟ ਕਰਦੀ ਹੈ। ਤਾਇਰਾ ਭਸੀਨ, ABP Sanjha, Chandigarh.
ਹੱਥ 'ਚ ਬਾਟਾ ਰੱਖਦੇ ਸੀ, ਟੱਲ ਪਾ ਕੇ ਰੱਖਦੇ ਸੀ ਵੀ ਜਿੱਥੇ ਵੀ ਟੱਲ ਵਜਾ ਕੇ ਲੋਕਾਂ ਨੂੰ ਇਕੱਠੇ ਕਰ ਲੈਣਾ, ਔਰ ਬੱਚਿਆਂ ਬਾਰੇ ਉਹਨਾਂ ਦੇ ਪਿੱਛੇ ਸਰਦੀਆਂ ਦੇ ਵਿੱਚ, ਠੰਡ ਦੇ ਵਿੱਚ ਉਹ ਨੰਗੇ ਪੈਰੀਂ ਮਤਲਬ ਖੜੇ ਹੋ ਕੇ ਕਿੰਨੇ ਕਿੰਨੇ ਘੰਟੇ ਤੋਂ ਬਾਟੇ ਦੇ ਵਿੱਚ ਲੋਕਾਂ ਲਈ ਦਾਨ ਮੰਗਦੇ ਸੀ।
ਮਨ ਚਾਹੇ ਢੰਗ ਦੇ ਨਾਲ ਕੰਮ ਕਰਨ ਦਾ ਪਹਿਲੀ ਵਾਰੀ ਜ਼ਿੰਦਗੀ ਦੇ ਵਿੱਚ ਮੌਕਾ ਮਿਲਿਆ।
ਬਹੁਤ ਜਨਮ ਬਿਛਰੇ ਥੇ ਮਾਧੋ।
I don't have words. Thank you so much.
Content ਜਿਹੜੀ ਅਸੀਂ ਕਹਾਣੀ ਕਹਿਣ ਜਾ ਰਹੇ ਹਾਂ, ਉਹ ਤਾਂ ਬਹੁਤ ਸੋਹਣੀ ਹੈ। ਜੇ ਕਿਤੇ ਚੂਕ ਹੋਏਗੀ ਤੇ ਸਾਡੀ ਚੂਕ ਹੈ।
ਮੈਂ ਆਡੀਅੰਸ ਨੂੰ ਕਹਿੰਦੀ ਹਾਂ ਵੀ ਉਹ ਮਨੁੱਖਾ ਜਨਮ ਵਿੱਚ ਆ ਕੇ ਆਪਣਾ ਫਰਜ਼ ਪਛਾਣਨ ਕਿ ਅਸੀਂ ਕਾਹਦੇ ਲਈ ਇਸ ਸੰਸਾਰ ਦੇ ਵਿੱਚ ਆਏ ਹਾਂ।
ਮਾਧੋ ਇਹ ਜਨਮ ਤੁਮਹਾਰੇ ਲੇਖੇ, ਇਹ ਜਨਮ ਤੁਮਹਾਰੇ ਲੇਖੇ।
ਹੁਣ ABP Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.